ਹੂੰ
ਕਿ ਅੱਜ ਤੱਕ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਇੱਕ ਰੁਪਈਆ ਵੀ ਜਿਹੜਾ ਐਮਪੀ ਫੰਡ ਰਿਲੀਜ਼ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਜੋ ਕਿ ਸਰਾਸਰ ਧੱਕਾ ਆ।
ਹੂੰ ਹੂੰ
ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਇੱਕ ਸਾਲ ਦਾ ਵੈਸੇ ਤੇ ਹੁੰਦਾ, ਪਰ ਉਹਨਾਂ ਤੇ ਦੋ ਸਾਲ, ਦੋ ਤੋਂ ਐਮਪੀ ਬਣਨ ਤੋਂ ਬਾਅਦ ਵੀ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਵੀ।
ਤੁਸੀਂ ਨਸ਼ੇ ਤੋਂ ਛੁਡਾਓ, ਵਧੀਆ ਗੱਲ ਹੈ, ਤੁਸੀਂ ਅੰਮ੍ਰਿਤ ਛਕਾਓ, ਵਧੀਆ ਗੱਲ ਹੈ, ਪਰ ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਵੱਲ ਨਾ ਧਕੇਲੋ ਕਿ ਜਿਹੜਾ ਕਿ ਉਹਨਾਂ ਦੇ ਗਾਂਹ ਫਿਊਚਰ 'ਚ ਵੀ ਕਿਸੇ ਪਾਸੇ ਬਣਨ ਜੋਗਾ ਨਾ।
ਚਲੋ ਨਰਵਾ
ਗਾਂਧੀ ਨੇ ਜੇ ਰਾਹੁਲ ਗਾਂਧੀ ਇੰਨਾ ਹੀ ਚੰਗਾ ਤਾਂ ਬਾਹਰ ਕੱਢਦਾ ਪਾਰਟੀ 'ਚ ਉਹਨਾਂ ਨੂੰ, ਉਹਨਾਂ ਨੂੰ ਮੁੱਖ
ਤਰਨਤਾਰਨ ਹਲਕੇ ਦੀ ਸੰਗਤ ਦੱਸ ਦੇਗੀ।
ਸੌਰੀ, ਕੀ ਕਿਹਾ? ਇੱਕ ਮਿੰਟ,
ਮੰਤਰੀ ਬਣਾ ਕੇ ਰੱਖਿਆ
ਰਾਜਨ ਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰਾਜ ਚੁੱਪ ਕਰਿਓ, ਆਪਣਾ ਆਮ ਆਦਮੀ ਪਾਰਟੀ ਚੁੱਪ ਕਰੋ।
ਕਮਲਨਾਥ ਵਰਗਿਆਂ ਨੂੰ, ਜਗਦੀਸ਼ ਟਾਈਟਲਰ
ਕੀ ਕਹਿੰਦੇ ਆ? ਤਾਂ ਪੰਜਾਬੀ ਵੀ ਦਿੱਲੀ 'ਚ ਬੰਦ ਕੀਤੀ, ਤੁਸੀਂ ਤਾਂ ਸਿੱਖਿਆ 'ਚ ਪੰਜਾਬੀ ਨੂੰ ਵੀ ਦਿੱਲੀ 'ਚ ਪਿੱਛੇ ਸਿੱਟਿਆ।
ਬਣਾਈਆਂ ਸੀ, ਉਹਨਾਂ ਨੂੰ ਬਚਾਇਆ, ਬੀਜੇਪੀ ਨਾਲ ਬਚਾਉਂਦੀ ਆਈ ਹੈ, ਪੰਦਰਾਂ ਸਾਲ ਹੋ ਗਏ।
ਤੁਸੀਂ ਕਿਹੜੀ ਗੱਲ ਕਰਦੇ ਹੋ? ਇੱਥੇ ਆ ਕੇ ਤੁਸੀਂ ਗੱਲਾਂ ਕਰਦੇ ਹੋ।
ਦੇਖੋ,
ਉਹ ਜਾਓ ਜੀ।
ਪਹਿਲੀ ਗੱਲ ਤੇ ਮੈਂ ਆਪਣੇ ਭਰਾ ਨੂੰ ਇਹ ਗੱਲ ਦੱਸਦਾ ਇਹਨਾਂ ਦੀ ਜਾਣਕਾਰੀ ਲਈ ਕਿ ਅੱਜ ਤੱਕ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਇੱਕ ਰੁਪਈਆ ਵੀ ਜਿਹੜਾ ਐਮਪੀ ਫੰਡ ਰਿਲੀਜ਼ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਜੋ ਕਿ ਸਰਾਸਰ ਧੱਕਾ ਆ।
ਹੂੰ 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 ਹੂੰ
ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡਾ ਧੋਖਾ ਆ, ਕਿਉਂਕਿ ਸਰਕਾਰ ਉਹਨਾਂ ਦਾ ਫੰਡ ਰਿਲੀਜ਼ ਕਰੇਗੀ ਤੇ ਜਿਹੜਾ ਮੈਂਬਰ ਪਾਰਲੀਮੈਂਟ ਆ ਉਹ ਵਿਕਾਸ ਦੇ ਕੰਮ ਕਰੇਗਾ।
ਹੂੰ ਹੂੰ
ਦੂਸਰੀ ਗੱਲ, ਮੈਂਬਰ ਪਾਰਲੀਮੈਂਟ ਦੇ ਫੰਡਾਂ ਤੋਂ ਇਲਾਵਾ ਉਹਨਾਂ ਨੂੰ ਅੱਜ ਤੱਕ ਐਮਪੀ ਵਾਲੀ ਕੋਈ ਵੀ ਸਹੂਲਤ ਜਿਹੜੀ ਉਹਨਾਂ ਦੇ ਪਰਿਵਾਰ ਨੂੰ ਨਹੀਂ ਦਿੱਤੀ ਗਈ।
ਹੂੰ
ਤੇ ਭਰਾ ਮੇਰਾ ਸਵਾਲ ਕਰ ਰਿਹਾ ਵਾ ਵੀ ਐਮਪੀ ਲੈਡ ਫੰਡ ਤੁਹਾਡਾ ਕਿੱਥੇ ਗਿਆ?
ਹੂੰ
ਸਾਡੇ ਬਿਨਾਂ ਐਮਪੀ ਲੈਂਡ ਫੰਡ ਤੋਂ ਜਦੋਂ ਹੜ੍ਹ ਆਏ ਆ ਪਿਛਲੇ ਦਿਨੀ, ਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਇੱਕੀ ਕੈਂਪ ਸਾਡੇ ਲਗਾਤਾਰ ਨਿਰਵਿਘਨ ਜਿਹੜੀਆਂ ਸੇਵਾਵਾਂ ਨਿਭਾਉਂਦੇ ਰਹੇ।
ਹੂੰ ਹੂੰ
ਹਰ ਲੋੜਵੰਦ ਪਰਿਵਾਰ ਤੱਕ ਘਰ ਦੀ ਘਰੇਲੂ ਸੌਦਾ, ਘਰ ਦਾ ਹੋਰ ਵਸਤੂਆਂ, ਲੀੜੇ ਕੱਪੜੇ, ਜੋ ਪਸ਼ੂਆਂ ਦੇ ਖਾਣ ਲਈ ਚਾਰਾ, ਉਹਨਾਂ ਦਾ ਪ੍ਰਬੰਧ ਨਿਰਵਿਘਨ ਕਰਕੇ ਦਿੰਦਾ ਰਿਹਾ।
ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਵੀ ਸਾਡੇ ਕੈਂਪ ਜਿਹੜੇ ਚੱਲ ਰਹੇ ਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਹੂੰ
ਸਰਕਾਰ ਨੇ ਅਜੇ ਤੱਕ ਕੋਈ ਗਿਰਦਾਵਰੀ ਨਹੀਂ ਕਰਾਈ ਕਿ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ। ਅੱਜ ਵੀ ਸਾਡੀਆਂ ਟੀਮਾਂ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕਰ ਕਰਕੇ ਦੇ ਰਹੀਆਂ, ਤੇ ਇਹ ਸਾਰਾ ਕੁਝ ਉਹਨਾਂ ਦੇ ਅੰਦਰ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਜਥੇਬੰਦੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਕੀਤਾ ਆ।
ਹੂੰ
ਤੇ ਜੇ ਸਾਡੇ ਮੈਂਬਰ ਪਾਰਲੀਮੈਂਟ ਬਾਹਰ ਹੁੰਦੇ ਤੇ ਫਿਰ ਤੇ ਅਸੀਂ ਦੱਸਦੇ ਕਿ ਅਸਲ ਦੇ ਵਿੱਚ ਐਮਪੀ ਦਾ ਕੰਮ ਕੀ ਹੁੰਦਾ ਹੈ।
ਹੂੰ ਹੂੰ
ਅੱਜ ਤੱਕ ਐਮਪੀ ਪਹਿਲਾਂ ਵੀ ਬਣਦੇ ਆਏ ਆ, ਵੋਟਾਂ ਲੈ ਕੇ ਐਮਪੀ ਦੀ ਦੁਬਾਰਾ ਕਦੀ ਪੰਜਾਬ ਦੇ ਲੋਕਾਂ ਨੇ, ਹਲਕੇ ਦੇ ਲੋਕਾਂ ਨੇ ਕਦੀ ਸ਼ਕਲ ਨਹੀਂ ਵੇਖੀ ਸੀ।
ਹੂੰ
ਤੇ ਅੱਜ ਉਹ ਅੰਦਰ ਹੋਣ ਦੇ ਬਾਵਜੂਦ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਟੀਮ ਨੇ ਨਿਰਵਿਘਨ ਸੇਵਾਵਾਂ ਜਿਹੜੀਆਂ ਨਿਭਾ ਰਹੇ, ਅੱਜ ਵੀ ਨਿਭਾ ਰਹੇ ਆ। ਤੇ ਤੁਸੀਂ ਕਿਤੇ ਵੀ ਗਰਾਊਂਡ ਲੈਵਲ ਤੇ ਜਾ ਕੇ ਕਿਸੇ ਨੂੰ ਪੁੱਛ ਲਿਓ ਕਿ ਤੁਹਾਡੀ ਬਾਂਹ ਕਿਹੜੇ ਇਨਸਾਨ ਨੇ ਫੜੀ ਆ, ਤੇ ਹਰ ਬੰਦਾ ਇਹ ਨਾਂ ਲਏਗਾ ਕਿ ਭਾਈ ਅੰਮ੍ਰਿਤਪਾਲ ਜੀ ਟੀਮ ਨੇ ਸਾਡੀ ਆ ਕੇ ਬਾਂਹ ਫੜੀ ਆ। ਤੇ ਇਸੇ ਤਰ੍ਹਾਂ ਸਰਕਾਰਾਂ ਜਿਹੜੀਆਂ ਧੱਕੇਸ਼ਾਹੀ ਕਰ ਰਹੀਆਂ, ਜਿਹੜੀ N S A National Security Act ਆ, ਅਜੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਲਾਗੂ ਹੁੰਦਾ ਨਹੀਂ ਸੀ, ਕਿਉਂਕਿ ਉਹਨਾਂ ਨੇ ਕੋਈ ਬਹੁਤ ਵੱਡਾ ਕ੍ਰਾਈਮ ਤਾਂ ਕੀਤਾ ਨਹੀਂ ਆ। ਨੌਜਵਾਨਾਂ ਨੂੰ ਨਸ਼ੇ ਛਡਾਏ, ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਉਣਾ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਕਦੋਂ ਦਾ ਨੈਸ਼ਨਲ ਸਿਕਿਉਰਿਟੀ ਦੇ ਖਿਲਾਫ ਹੋ ਗਿਆ। ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਇੱਕ ਸਾਲ ਦਾ ਵੈਸੇ ਤੇ ਹੁੰਦਾ, ਪਰ ਉਹਨਾਂ ਤੇ ਦੋ ਸਾਲ, ਦੋ ਤੋਂ ਐਮਪੀ ਬਣਨ ਤੋਂ ਬਾਅਦ ਵੀ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਵੀ। ਤੁਸੀਂ ਕਹੋ ਤੇ ਸਹੀ, ਸਟੇਟਮੈਂਟ ਤੇ ਦਿਓ ਕਿ ਇੰਦਰਾ ਗਾਂਧੀ ਕਸੂਰਵਾਰ ਸੀ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਸਟੇਟਮੈਂਟ ਤੋਂ ਕੀ ਕਰਨਾ? ਤੁਸੀਂ ਦੱਸ ਦਿਓ, ਰਾਹੁਲ ਗਾਂਧੀ ਜੀ ਕਹਿ ਦਿਓ ਕਿ ਆਉਂਦਾ।
ਤੁਹਾਡੀਆਂ ਲੱਤਾਂ ਨਹੀਂ ਭਾਰ ਤੁਸੀਂ ਸਟੇਟਮੈਂਟ ਨਹੀਂ
ਰਾਹੁਲ ਗਾਂਧੀ ਉੱਥੇ ਬੈਠ ਕੇ ਸੇਵਾ ਨਹੀਂ ਕਰਦਾ, ਰਾਹੁਲ ਗਾਂਧੀ ਜੋੜਿਆਂ ਦੀ ਸੇਵਾ ਨਹੀਂ ਕਰਦਾ, ਜਦੋਂ
ਹਾਈ ਕਮਾਂਡ ਦੇ ਖਿਲਾਫ।
ਚਲੋ ਨਰਵਾਲ ਜੀ
ਤੁਸੀਂ ਇਹ ਕਰਦੇ ਹੋ, ਦੇਖੋ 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 ਜਵੰਦਾ ਜੀ, ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨੀ, ਪੋਜ਼ਿਟਿਵ ਰਾਜਨੀਤੀ ਕਰੋ। ਰਾਜਨੀਤੀ ਕਰਨੀ ਹੈ, ਪਿੰਡਾਂ ਦੇ ਨੌਜਵਾਨਾਂ ਨੂੰ ਤੁਸੀਂ ਨਸ਼ੇ ਤੋਂ ਛੁਡਾਓ, ਵਧੀਆ ਗੱਲ ਹੈ। ਤੁਸੀਂ ਅੰਮ੍ਰਿਤ ਛਕਾਓ, ਵਧੀਆ ਗੱਲ ਹੈ, ਪਰ ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਵੱਲ ਨਾ ਧਕੇਲੋ ਕਿ ਜਿਹੜਾ ਕਿ ਉਹਨਾਂ ਦੇ ਗਾਂਹ ਫਿਊਚਰ 'ਚ ਵੀ ਕਿਸੇ ਪਾਸੇ ਬਣ ਜੋਗਾ ਨਾ ਸਕੇ। ਤੁਸੀਂ ਮੁੰਡਿਆਂ ਨੂੰ ਡਾਕਟਰ ਬਣਾਓ,
ਸਮਾਂ ਇਜਾਜ਼ਤ ਨਹੀਂ ਦੇ ਰਿਹਾ ਨਰਵਾਲ ਜੀ, ਜਵੰਦਾ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਮੈਂ ਤੁਹਾਡੇ ਨਾਲ ਚੱਲਾਂਗਾ, ਕਾਂਗਰਸ ਪਾਰਟੀ ਤੁਹਾਡੀ ਸ਼ਲਾਘਾ ਕਰੇਗੀ, ਪਰ ਜੇ ਤੁਸੀਂ ਜੇ ਤੁਸੀਂ ਉਹ ਪਰਿਵਾਰਾਂ ਨੂੰ ਜਾਣ ਬੁੱਝ ਕੇ ਭੰਡਣ ਦੀ ਗੱਲ ਕਰੋ, ਜੇ ਤੁਸੀਂ ਪਾਰਟੀਆਂ ਨੂੰ ਸਿਆਸਤ ਕਰਨ ਦੀ ਗੱਲ ਕਰੋ, ਫਿਰ ਤੁਹਾਡੇ ਤਾਂ ਫਰਕ ਕੀ ਹੈ?
ਨਰਵਾਲ ਜੀ, ਜਵੰਦਾ ਜੀ,
ਫਿਰ ਤੁਹਾਡੇ ਕੋਲ ਕੋਈ ਮੁੱਦਾ ਨਹੀਂ ਹੈ। ਇਹਦਾ ਮਤਲਬ ਤੁਹਾਡੀ ਮੁੱਦਾਹੀਨ ਪਾਰਟੀ ਹੈ।
ਹੈਗੇ ਕਰਕੇ ਮੈਦਾਨ ਦੇ ਵਿੱਚ ਆਇਆ। ਇਹ
ਇਹ ਕਾਹਦਾ ਮੁੱਦਾ ਹੈ? ਇਹ ਕਾਹਦਾ ਮੁੱਦਾ? ਜਿਨ੍ਹਾਂ ਨੇ ਕੀਤੀ ਉਹਨਾਂ ਨੇ ਭੁਗਤੀ।
Akali Dal
ਹੁਣ ਜੇ ਉਹਨਾਂ ਦੇ ਬੱਚੇ ਆ ਕੇ ਉੱਥੇ ਆ ਕੇ ਮੱਥਾ ਟੇਕਦੇ ਨੇ, ਗੁਰੂ ਸਾਹਿਬ ਦੇ ਚਰਨਾਂ 'ਚ ਟੇਕਦੇ, ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਵੱਡਾ ਸਮਝਦੇ ਹੋ? ਕਿਹੜੀ ਗੱਲ ਕਰਦੇ ਹੋ?
ਕਮਲਨਾਥ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਨੂੰ ਕਿਉਂ ਪਨਾਹ ਦਿੱਤੀ ਹੋਈ ਹੈ ਰਾਹੁਲ ਗਾਂਧੀ ਨੇ? ਜੇ ਰਾਹੁਲ ਗਾਂਧੀ ਇੰਨਾ ਹੀ ਚੰਗਾ ਤਾਂ ਬਾਹਰ ਕੱਢਦਾ ਪਾਰਟੀ ਚੋਂ ਉਹਨਾਂ ਨੂੰ, ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ
ਸੌਰੀ,
ਰਾਜਨ ਜੀ,
ਕਮਲਨਾਥ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰਾਜਨ ਚੁੱਪ ਕਰਿਓ। ਆਪਣਾ ਆਮ ਆਦਮੀ ਪਾਰਟੀ ਚੁੱਪ ਕਰੋ। ਕੀ ਕਹਿੰਦੇ ਆ, ਮੈਨੂੰ ਦੱਸਿਓ ਮਾੜਾ ਕਿਉਂ
ਚੁੱਪ ਕਰਿਓ? ਜੇ ਰਾਹੁਲ ਗਾਂਧੀ ਕਹਿੰਦਾ ਸੀ ਮੈਂ ਜਵਾਕ ਸੀ ਜਦੋਂ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ
ਜਵੰਦਾ ਜੀ ਦੀ ਕੀ ਕਹਿੰਦੇ ਤੁਸੀਂ? ਕੀ ਕਿਹਾ ਸੀਗਾ
ਗਾਂਧੀ ਨੇ? ਕਦੋਂ ਦਾ ਰਾਹੁਲ ਗਾਂਧੀ ਕਿੰਨੇ ਵਾਰੀ ਐਮਪੀ ਬਣਿਆ, ਪ੍ਰਧਾਨ ਆ ਤੁਹਾਡੀ ਪਾਰਟੀ ਦਾ, ਕਿਉਂ ਉੱਥੇ ਜਗਦੀਸ਼ ਟਾਈਟਲਰ ਖੁੱਲ੍ਹਾ ਤੁਰਿਆ ਫਿਰਦਾ? ਕਿਉਂ ਉੱਥੇ ਕਮਲਨਾਥ ਵਰਗਿਆਂ ਨੂੰ ਮੁੱਖ ਮੰਤਰੀ ਬਣਾਇਆ ਗਿਆ?
ਜਿਹੜੀਆਂ ਗੱਲਾਂ ਕਰਦੇ ਹੋ, ਜੋ ਕੁਝ ਤੁਹਾਡੇ ਕੋਲ ਤੁਹਾਡੇ ਵੇਲੇ ਹੋਇਆ, ਤੁਸੀਂ ਤਾਂ ਪੰਜਾਬੀ ਵੀ ਦਿੱਲੀ 'ਚ ਬੰਦ ਕੀਤੀ, ਤੁਸੀਂ ਤਾਂ ਸਿੱਖਿਆ 'ਚ ਪੰਜਾਬੀ ਨੂੰ ਵੀ ਦਿੱਲੀ 'ਚ ਪਿੱਛੇ ਸਿੱਟਿਆ।
ਬੀਜੇਪੀ ਨਾਲ
ਤੁਸੀਂ ਕਿਹੜੀ ਗੱਲ ਕਰਦੇ ਹੋ? ਇੱਥੇ ਆ ਕੇ ਤੁਸੀਂ ਗੱਲਾਂ ਕਰਦੇ ਹੋ।
ਰਾਜਨ ਜੀ, ਨਰਵਾਲ ਜੀ,
ਕਰਦੇ ਹੋ। ਮੈਂ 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 ਉਹਨਾਂ ਤੋਂ
ਚਲੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਮੈਂ ਤੁਹਾਡੇ ਨਾਲ ਲਾਸਟ ਕਮੈਂਟ ਕਰ ਲਵਾਂ, ਪਰ ਤੁਸੀਂ ਮੈਨੂੰ ਮੌਕਾ ਨਹੀਂ ਦੇ ਰਹੇ। ਮੈਂ ਕਹਿ ਰਹੀ ਹਾਂ ਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਦੁਬਾਰਾ ਇਸ ਮੁੱਦੇ ਤੇ ਬੈਠ ਜਾਵਾਂਗੇ, ਫਿਰ ਦੁਬਾਰਾ ਜਿਹੜੇ ਗਿਲੇ ਸ਼ਿਕਵੇ ਆ, ਚਰਚੇ ਆ, ਦੁਬਾਰਾ ਕਰ ਲਵਾਂਗੇ, ਪਰ ਹੁਣ ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡਾ ਬਹੁਤ-ਬਹੁਤ ਧੰਨਵਾਦ ਇਸ।
ਪੂਰੇ ਮੁੱਦੇ ਤੇ ਸਾਡੇ ਨਾਲ ਚਰਚਾ ਕਰਨ ਦੇ ਲਈ, ਆਪਣੇ ਕੀਮਤੀ ਕਮੈਂਟ ਜਿਹੜੇ ਆ ਸਾਨੂੰ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।